ਆਹ ਜਾਇਆ ਨਹੀਂ
ਆਪਾਂ ਵੇਲਾ ਦੇ ਸੀਗੇ, ਠੰਡ ਨਹੀਂ ਹੁੰਦੀ, ਠੰਡ ਨਹੀਂ ਹੁੰਦੀ, ਤੇ ਆਹ ਜਿਹੜੀ ਅੱਜ ਠੱਕਾ ਚੱਲ ਪਿਆ, ਇਹ ਮੈਨੂੰ ਲੱਗਦਾ ਰਜਾਈਆਂ ਭਰਾ ਦੂਗਾ। ਹੈਂ, ਤੇ ਹੋਰ।
ਉਹ ਵੀ ਲੋਕ ਆ ਜਿਹੜੇ ਠੰਡੇ ਪਾਣੀ ਨਾਲ, ਬਰਫ਼ ਦੇ ਪਾਣੀ ਨਾਲ ਨਹਾਉਂਦੇ ਆ ਮਹੀਨੇ 'ਚ।
ਤੇ ਹੁਣ ਸ਼ਹੀਦੀ ਦਿਹਾੜੇ ਚੱਲ ਪੈਣੇ ਆ ਤੇ ਠੰਡੇ ਪਾਣੀ ਚ ਨਹਾਉਣਾ।
ਉਹ ਇਹਨਾਂ ਦਿਖਾਈ ਜਾਂਦੇ ਡਰੰਮ ਦੇ ਵਿੱਚ ਬਰਫ਼ ਸੁੱਟੀ ਦੇ ਵਿੱਚ ਬੈਠਾ ਡਰੰਮ ਦੇ, ਤੇ ਆਪਣਾ ਵਾ 15 ਲੀੜੇ ਦਾ ਤੇ ਫਿਰ ਵੀ ਕੰਬੀ ਜਾਂਦੇ ਆ।
ਵਿੱਚ ਬੈਠਾ, ਹਾਂ। ਆਹ ਨਹੀਂ ਯਾਰ, ਉਹ ਵੀ ਤਾਂ ਉਹਨਾਂ ਦੇ ਜੇਰੇ ਸੀ ਯਾਰ।
ਬਥੇਰੇ ਬੇਲਮ। ਸਹੀ ਗੱਲ ਉਹਨਾਂ ਹਾਂ, ਉਹਨਾਂ ਦੇ
ਗੁਰੂ ਮਹਾਰਾਜ ਦੀ ਕਿੱਡੀ ਕਿਰਪਾ ਸੀ ਉਹਨਾਂ ਤੇ, ਹੈ ਇੰਨੀ ਠੰਡ ਦੇ ਵਿੱਚ ਆਪਣੇ ਤਾਂ ਹੱਥ ਨਹੀਂ ਬਾਹਰ ਨਿਕਲਦਾ।
ਆਪਾਂ ਤਾਂ ਛਿੱਤਰ ਵਰਗੇ ਵੀ ਨਹੀਂ ਜੀ ਉਹਨਾਂ ਦੇ। ਹੁਣ ਉਹ ਵੀ ਲੋਕ ਹੀ ਆ ਜਿਹੜੇ ਜਾਂਦੇ ਆ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਜਾਂਦੇ ਆ।
ਕੱਲ੍ਹ ਘੋੜੇ ਪਤਾ ਨਹੀਂ ਕਿੰਨੇ ਕੁ ਮਿਲੇ, ਇੰਨੀ ਸੰਗਤ ਜਾਂਦੀ ਆ, ਤੇ ਆਪਣੇ ਵਰਗਾ ਜਿੱਦਾਂ ਨੱਪ ਕੇ ਪਿਆ ਰਹਿੰਦਾ।
ਤੇ ਉਹ ਹੁਣ ਕਈ ਬੰਦੇ ਤਕਰੀਬਨ ਠੰਡੇ ਪਾਣੀ ਨਾਲ ਸ਼ਹੀਦੀ ਦਿਹਾੜੇ ਚੱਲਣਗੇ, ਹੁਣ ਠੰਡੇ ਪਾਣੀ ਨਾਲ ਨਹਾਉਂਦੇ ਆ ਤੇ ਥੱਲੇ ਫਰਸ਼ ਤੇ ਪੈਂਦੇ ਆ ਸ਼ਹੀਦੀ ਦਿਹਾੜਿਆਂ ਦਾ ਕਰਕੇ।
ਹਾਂ
ਚਾਹੀਦਾ ਅਕਸਰ ਇਹ ਤਾਂ ਆਪਾਂ ਨੂੰ ਯਾਰ, ਪਰ
ਹਾਂ,
ਉਹ ਕਾਲਾ ਨਹਾਉਂਦਾ ਤਾਂ ਹੈਗਾ।
ਹੈ।
ਉਹ ਭੈਣ ਦੇ ਨਾਲ ਇੱਕ ਇਹਦਾ ਪਤਾ ਲੱਗਦਾ ਵੀ ਇਹ ਠੰਡੇ ਆ, ਆਹ ਠੰਡ ਦੇ ਰੱਖੇ।
ਹਾਂ ਹਾਂ, ਤੇ ਜਿਹੜਾ ਠੰਡੇ ਨਾਲ ਨਹਾ ਲਿਆ ਕੇਰਾਂ ਤੈਨੂੰ ਠੰਡ ਜੀ ਲੱਗੂਗੀ, ਮੁੜ ਕੇ ਨਹੀਂ ਲੱਗਦੀ।
ਠੰਡ
ਹਾਂ
ਬਹੁਤ ਨਜ਼ਾਰਾ ਆਉਂਦਾ ਸੀ।
ਸਾਡਾ ਚਾਚੀ ਤੱਕ 4 ਵਜੇ ਨਹਾਉਂਦਾ, ਗੁਰਦੁਆਰੇ ਜਾਂਦਾ।
ਹਾਂ ਹਾਂ ਹਾਂ, ਤੇ ਬਸ ਉਸੇ ਨਾਲ ਹੀ ਚੱਲ ਪੈਂਦਾ ਕੰਮ।
ਉਹ ਮੋਟਰ ਤੋਂ ਪਾਣੀ ਭਰ ਲੈਂਦਾ ਹੈ।
ਮੋਟਰ ਦਾ ਪਾਣੀ ਨਿੱਘਾ ਏ।
ਮੋਟਰ ਦਾ ਪਾਣੀ ਨਿੱਘਾ ਹੁੰਦਾ ਯਾਰ।
ਮੈਂ ਨਾ ਇਹ ਗੱਡੀ ਤੇ ਜਾਂਦਾ, ਮੈਂ 3-4 ਮਹੀਨੇ ਲਾਏ ਆ, ਤੇ ਨਹਾਤਿਆਂ ਨੂੰ ਸਾਨੂੰ 2 ਦਿਨ ਹੋ ਗਏ, ਤੇ ਡਿੱਗੀ ਦੇ ਵਿੱਚ ਪਾਣੀ ਪੂਰੀ ਠੰਡ ਸੀਗੀ, ਆਹੀ ਦਿਨ ਸੀਗੇ, ਤੇ ਐਂ ਕਰਕੇ ਉਹਨਾਂ ਨੇ ਖੇਲ ਜੀ ਬਣਾਈ, ਪਾਣੀ
ਹੂੰ। ਹਾਂ
ਆਹ ਪਾਣੀ ਹੈ ਮੋਟਰ ਦਾ ਹੈ ਨਿੱਘਾ।
ਫੁੱਲ ਭਰਿਆ ਸੀਗਾ।
ਹਾਂ, ਇਹ ਨਿੱਘਾ ਹਾਂ।
ਤੇ ਇਹ ਸਾਰੇ ਹਿਸਾਬ ਨਾਲ ਵੀ ਮੋਟਰ ਛੱਡ ਕੇ ਨਿੱਘੇ ਪਾਣੀ ਨਾਲ ਨਹਾਤੇ, ਮੈਂ ਡਿੱਗੀ ਦੇ ਪਾਣੀ ਨਾਲ ਨਹਾਤਾ, ਇੰਨਾ ਠੰਡਾ ਪਾਣੀ ਸੀ। ਤੇ ਇਹ ਬਾਅਦ ਚ ਫਿਰ ਕੇ ਦਰਵਾਜ਼ੇ ਦੇ ਫਿਰ ਮੈਂ ਉਹਨਾਂ ਕੋਲੇ ਉਹਨਾਂ ਨੂੰ ਜਾਣਾ ਤੁਰਿਆ ਫਿਰਦਾ।
ਤੇ ਹੋਰ ਕੇਰਾਂ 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 ਜੇ ਤੈਨੂੰ ਲੱਗੂਗੀ।
ਠੰਡੇ ਪਾਣੀ ਨਾਲ ਸਾਡੀ ਠੰਡ ਨਹੀਂ ਲੱਗਦੀ।
ਹਾਂ,
ਹਾਂ, ਪਹਿਲਾਂ ਕੇਰਾਂ ਕੇਰਾਂ ਤਾਂ ਪਿੰਡਾ ਸੁੰਨ ਹੋ ਜਾਂਦਾ, ਉਦੋਂ ਬਾਅਦ ਸੈੱਟ ਹੋ ਜਾਂਦਾ ਇਹ ਕੰਮ।
ਤੇ ਆਹ ਹੁਣ ਜਿਹੜਾ 2 ਦਿਨ ਹੋ ਗਏ ਸੀ ਤਾ ਸੀ, ਇਹ ਬੱਦਲਾਂ ਦਾ ਤਾਂ ਹੀ ਸੀਗਾ।
ਮੀਂਹ ਮੂੰਹ ਪੈ ਗਿਆ ਨਾ ਕਿਤੇ ਨਾ ਕਿਤੇ ਪਾਸੇ।
ਹਾਂ, ਆ ਹੁਣ ਹਵਾ ਚੱਲ ਪਈ ਤਾਂ ਸਮਝ ਲੈ ਠੰਡ ਹੋ ਜੂਗੀ। ਚੱਲ ਇੰਨੇ ਨਾਲ ਚਾਰ ਮਣ ਦਾਣੇ ਹੋ ਜਾਣਗੇ।
ਚੰਗੀ ਗੱਲ ਹੈ ਜੀ, ਚੰਗੀ ਗੱਲ।
ਹੂੰ।
ਇਹੀ ਹੁੰਦਾ ਜੀ, ਹੋਰ ਕੀ ਹੈ, ਇੰਨੇ ਚਿਰ ਦੀ ਮਿਹਨਤ ਕੀਤੀ, ਫਿਰ ਮਾੜਾ ਮੋਟਾ ਕੋਈ ਚੱਲ।
ਹਾਂ, ਬਾਕੀ ਜਿਹੋ ਜੇ ਹੈ ਉਹ ਲਿਆਉਣੇ ਆ, ਕੋਈ ਨਹੀਂ, ਫਿਕਰ ਨਾ ਕਰ ਤੂੰ, ਚੱਕਰ ਹੀ ਕੋਈ
ਤੇ ਸੀਮਟ ਕੋਲ ਆਖਤਾ ਸੀਮਟ।
ਫਿਕਰ ਕਰੀ ਚੱਲ।
ਨਹੀਂ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਕਹਿੰਦਾ ਮੋਰੋ ਮੈਂ ਤਾਂ ਤੁਰੇ ਜਾਣਾ 10 ਮਿੰਟ ਹੋਰ ਨਾ ਆਉਂਦੇ, ਮੈਂ ਜਾ ਵੜਦਾ ਜਾ ਵੜਦਾ ਤੇ ਸਾਨੂੰ।